ਕੁਝ ਚੰਗੀਆਂ ਆਦਤਾਂ ਜਿਨ੍ਹਾਂ ਨੂੰ ਅਪਣਾ ਕੇ ਅਸੀਂ ਹਮੇਸ਼ਾ ਚੜਦੀਕਲਾ ਵਿੱਚ ਰਹਿ ਸਕਦੇ ਹਾਂ। ਵਿਅਕਤੀ ਕਿਸੇ ਵੀ ਰੂਪ 'ਚ ਸਾਡੀ ਮਦਦ ਕਰਦਾ ਹੈ ਤਾਂ ਉਸ ਨੂੰ ਅਸੀਂ ਧੰਨਵਾਦ, ਸ਼ੁਕਰੀਆ ਜਾਂ thanks ਕਹਿੰਦੇ ਨਹੀਂ ਥੱਕਦੇ। ਦਿਨ 'ਚ ਪਤਾ ਨਹੀਂ ਕਿੰਨੀ ਵਾਰ ਉਸ ਦਾ ਧੰਨਵਾਦ ਪ੍ਰਗਟ ਕਰਦੇ ਹਾਂ। ਇਸ ਦਾ ਸਿੱਧਾ ਜਿਹਾ ਇਹੀ ਅਰਥ ਹੈ ਕਿ ਆਪਣੇ ਲਈ ਕੀਤੇ ਗਏ ਕਿਸੇ ਦੇ ਉਪਕਾਰ ਦੇ ਬਦਲੇ ਜੇਕਰ ਧੰਨਵਾਦ ਨਾ ਕੀਤਾ ਜਾਵੇ ਤਾਂ ਦੂਜੇ ਲੋਕ ਘਮੰਡੀ ਸਮਝਣ ਲੱਗਦੇ ਹਨ। ਲੋਕ ਉਸ ਦੀ ਬੁਰਾਈ ਕਰਨ ਤੋਂ ਨਹੀਂ ਉੱਕਦੇ। ਇਸ ਤੋਂ ਉਲਟ ਜੇਕਰ ਸਾਡੇ ਵੱਲੋਂ ਕੀਤੇ ਗਏ ਉਪਕਾਰ ਦੇ ਬਦਲੇ ਕੋਈ ਸਾਡਾ ਧੰਨਵਾਦ ਨਹੀਂ ਕਰਦਾ ਤਾਂ ਸਾਨੂੰ ਬਹੁਤ ਗੁੱਸਾ ਆਉਂਦਾ ਹੈ। ਉਸ ਨੂੰ ਅਸੀਂ ਕੋਸਦੇ ਹਾਂ ਜਾਂ ਲਾਹਨਤਾਂ ਪਾਉਂਦੇ ਹਾਂ। ਉਸ ਨੂੰ ਅਸੀਂ ਅਸੱਭਿਆ ਹੋਣ ਦਾ ਤਗਮਾ ਵੀ ਦੇ ਦਿੰਦੇ ਹਾਂ। ਉਸ ਦੀ ਬੁਰਾਈ ਕਰਕੇ ਅਸੀਂ ਆਪਣੇ ਮਨ ਨੂੰ ਸ਼ਾਂਤ ਕਰਨ ਦਾ ਯਤਨ ਕਰਦੇ ਹਾਂ। ਭਵਿੱਖ ਵਿੱਚ ਕਿਸੇ ਦੀ ਮਦਦ ਨਾ ਕਰਨ ਦਾ ਬਚਕਾਨਾ ਪ੍ਰਣ ਕਰ ਲੈਂਦੇ ਹਾਂ। ਹੁਣ ਵਿਚਾਰ ਇਸ ਵਿਸ਼ੇ ਤੇ ਕਰਨਾ ਹੈ ਕਿ ਉਹ ਪਰਮਪਿਤਾ ਪਰਮਾਤਮਾ ਸਾਡੀ ਮਨੁੱਖਤਾ ਦੀ ਹਰ ਕਦਮ ਤੇ ਮਦਦ ਕਰਦਾ ਹੈ, ਸਾਡੀਆਂ ਸਾਰੀਆਂ ਲੋੜਾਂ ਦਾ ਧਿਆਨ ਰੱਖਦਾ ਹੈ। ਕਿਸ ਸਮੇਂ ਸਾਨੂੰ ਕਿਸ ਚੀਜ਼ ਦੀ ਲੋੜ ਹੋਵੇਗੀ, ਉਸ ਦੇ ਅਨੁਸਾਰ ਸਾਡੇ ਬਿਨਾਂ ਕਹੇ ਉਪਲਬਧ ਕਰਵਾ ਦਿੰਦਾ ਹੈ। ਸਮੇਂ ਅਤੇ ਹਾਲਾਤਾਂ ਦੇ ਅਨੁਸਾਰ ਉਸ 'ਚ ਕਦੇ-ਕਦੇ ਦੇਰੀ ਵੀ ਹੋ ਸਕਦੀ ਹੈ। ਇਹ ਦੇਰੀ ਸਾਡੇ ਪਿਛਲੇ ਜਨਮਾਂ ਦੇ ਕੀਤੇ ਕਰਮਾਂ ਦੇ ਅਨੁਸਾਰ ਹੁੰਦੀ ਹੈ। ਇਸ ਲਈ ਅਸੀਂ ਉਸ ਮਾਲਕ ਨੂੰ ਕਿਸੇ ਵੀ ਤਰ੍ਹਾਂ ਦੋਸ਼ ਨਹੀਂ ਦੇ ਸਕਦੇ। ਜੇਕਰ ਕਿਸੇ ਚੀਜ਼ ਦੀ ਪ੍ਰਾਪਤੀ ਹੋਣ ਤੇ ਅਸੀਂ ਧੰਨਵਾਦ ਕਰਦੇ ਹਾਂ, ਉਹ ਚੀਜ਼ ਵੱਧਦੀ ਰਹਿੰਦੀ ਹੈ। ਜੇਕਰ ਧਨ ਅਤੇ ਮਾਣ ਸਨਮਾਨ ਲਈ ਅਸੀਂ ਧੰਨਵਾਦ ਕਰਦੇ ਹਾਂ ਤਾਂ ਖੁਸ਼ਹਾਲੀ ਵੱਧਦੀ ਹੈ। ਜੇਕਰ ਮਨੁੱਖ ਆਪਣਾ ਪ੍ਰੇਮ ਵਧਾਉਣ ਲਈ ਧੰਨਵਾਦ ਕਰਦਾ ਹੈ ਤਾਂ ਬਿਨਾਂ ਸ਼ੱਕ ਉਸ ਦਾ ਪ੍ਰੇਮ ਪ੍ਰਵਾਨ ਚੜ੍ਹਨ ਲੱਗਦਾ ਹੈ। ਗਿਆਨ ਦੇਣ ਵਾਲੇ ਗੁਰੂ ਦਾ ਜੇਕਰ ਧੰਨਵਾਦ ਕਰਦੇ ਹਾਂ ਕਿ ਉਸ ਨੇ ਗਿਆਨ ਦੇ ਕੇ ਸਾਡੇ ਤੇ ਮਹਾਨ ਉਪਕਾਰ ਕੀਤਾ ਹੈ, ਉਦੋਂ ਨਿਮਰ ਹੋਇਆ ਵਿਅਕਤੀ ਨਿਸ਼ਚਿਤ ਹੀ ਗਿਆਨਵਾਨ ਬਣਦਾ ਹੈ ਅਤੇ ਜੀਵਨ 'ਚ ਯੋਗ ਬਣ ਕੇ ਇੱਕ ਸਫਲ ਇਨਸਾਨ ਕਹਾਉਂਦਾ ਹੈ। ਜੋ ਲੋਕ ਆਪਣੇ ਚਾਰੇ ਪਾਸੇ ਚਾਪਲੂਸਾਂ ਦੀ ਫੌਜ ਤਿਆਰ ਕਰ ਲੈਂਦੇ ਹਨ ਅਤੇ ਉਹਨਾਂ ਦੇ ਸਵਾਰਥਵਸ ਝੂਠੀ ਵਡਿਆਈ ਨੂੰ ਸੁਣ ਕੇ ਖੁਦ ਨੂੰ ਰੱਬ ਤੋਂ ਵੀ ਮਹਾਨ ਸਮਝਣ ਦੀ ਭੁੱਲ ਕਰਨ ਲੱਗਦੇ ਹਨ, ਅਜਿਹੇ ਲੋਕ ਪੂਰੀ ਜ਼ਿੰਦਗੀ ਝੂਠ ਦਾ ਨਕਾਬ ਚੜ੍ਹਾ ਕੇ ਜਿਉਂਦੇ ਹਨ ਅਤੇ ਫਿਰ ਉਸੇ ਤਰ੍ਹਾਂ ਸੱਚ ਤੋਂ ਅਣਜਾਣ ਰਹਿ ਕੇ ਇਸ ਸੰਸਾਰ ਤੋਂ ਵਿਦਾ ਹੋ ਜਾਂਦੇ ਹਨ। ਈਸ਼ਵਰ ਨੇ ਸਾਨੂੰ ਇਸ ਸੰਸਾਰ 'ਚ ਜਨਮ ਦੇ ਕੇ ਅਤੇ ਸਾਰੇ ਭੌਤਿਕ ਸੁੱਖ ਪ੍ਰਦਾਨ ਕਰਕੇ ਬਹੁਤ ਉਪਕਾਰ ਕੀਤਾ ਹੈ। ਇਸ ਅਹਿਸਾਨ ਲਈ ਉਸ ਦਾ ਧੰਨਵਾਦ ਕਰਨਾ ਸਾਡਾ ਫਰਜ਼ ਬਣਦਾ ਹੈ, ਨਹੀਂ ਤਾਂ ਲੋਕ ਸਾਨੂੰ ਵੀ ਅਕਿਰਤਘਣ ਕਹਿਣਗੇ। ਉਹ ਮਾਲਕ ਵੀ ਸੋਚੇਗਾ ਕਿ ਮੇਰੀ ਔਲਾਦ, ਇਹ ਜੀਵ ਕਿਹੋ ਜਿਹੇ ਅਕਿਰਤਘਣ ਹਨ ਜੋ ਖੁਦ ਤੇ ਭਲਾਈ ਕਰਨ ਵਾਲੇ ਨੂੰ ਕਿਸੇ ਵੀ ਸ਼੍ਰੇਣੀ 'ਚ ਨਹੀਂ ਗਿਣਦੇ। ਇਸ ਸਥਿਤੀ ਤੋਂ ਖੁਦ ਨੂੰ ਬਚਾਉਣ ਲਈ ਅਕਿਰਤਘਣ ਨਾ ਹੋ ਕੇ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ। ਕਿਰਪਾ ਕਰਕੇ ਜਾਣ ਤੋਂ ਪਹਿਲਾਂ ਕੱਲ੍ਹ ਸਾਡੀ ਨਵੀਂ ਆਉਣ ਵਾਲੀ ਵੀਡੀਓ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਵੀਡੀਓ ਨੂੰ ਪੂਰੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।